ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਭਾਈ, ਇੱਕ ਬਹੁਤ ਵਧੀਆ ਨਿਊਜ਼ ਤੁਹਾਡੇ ਲਈ ਆਈ ਹੈ। ਨਿਊਜ਼ ਕੀ ਹੈ ਕਿ patwari ਦੀ ਭਰਤੀ ਦਾ ਆਪਾਂ ਬਹੁਤ ਲੰਬੇ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀ। ਤੁਸੀਂ ਰੋਜ਼ ਮੈਸੇਜ ਕਰਦੇ ਹੋ, ਰੋਜ਼ ਪੁੱਛਦੇ ਹੋ ਕਿ ਸਰ ਕਦੋਂ ਅਨਾਉਂਸ ਹੋਣਗੀਆਂ ਜਾਂ ਨਵੀਂ ਪੋਸਟਾਂ ਕਦੋਂ ਅਨਾਉਂਸ ਹੋਣਗੀਆਂ, patwari ਤੋਂ ਇਲਾਵਾ ਵੀ ਹੋਰ ਪੁੱਛਦੇ ਹੋ। ਤਾਂ ਮੈਂ ਤੁਹਾਨੂੰ ਹਮੇਸ਼ਾ ਇੱਕੋ ਗੱਲ ਕਹੀ ਹੈ ਕਿ ਭਾਈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਦੋ ਹਜ਼ਾਰ ਛੱਬੀ ਦੇ ਵਿੱਚ ਪੋਸਟਾਂ ਸਾਰੀਆਂ ਆ ਜਾਣਗੀਆਂ ਤੇ ਸਾਰੀ ਸਿਰੇ ਚੜ੍ਹ ਜਾਣਗੀਆਂ, ਤੁਸੀਂ ਆਪਣੀ ਤਿਆਰੀ ਰੱਖੋ। ਤੇ ਫਾਈਨਲੀ ਆ ਇੱਕ ਲੈਟਰ ਜੋ ਤੁਹਾਡੇ ਕੋਲ ਇੱਕ ਦੋ ਮਿੰਟ ਤੱਕ ਵੈਸੇ ਤਾਂ ਪਹੁੰਚ ਹੀ ਗਿਆ ਹੋਣਾ, ਠੀਕ ਹੈ। ਤੁਹਾਨੂੰ ਪਤਾ ਆਪਾਂ ਤਾਂ ਵੀਡੀਓ ਬਣਾਉਣ 'ਚ ਹਮੇਸ਼ਾ ਲੇਟ ਹੀ ਰਹਿੰਦੇ ਆ, ਠੀਕ ਹੈ। ਤਾਂ ਤੁਹਾਡੇ ਕੋਲ ਆਲਰੇਡੀ ਟੈਲੀਗ੍ਰਾਮ ਦੇ ਉੱਤੇ ਜਾਂ WhatsApp ਗਰੁੱਪਾਂ ਦੇ ਵਿੱਚ ਆ ਗਿਆ ਹੋਣਾ ਕਿ ਇੱਕ ਮੀਟਿੰਗ ਹੋਈ ਹੈ। ਅੱਜ ਤਰੀਕ ਹੈਗੀ ਹੈ ਤੀਹ ਤਰੀਕ। ਕਿਹੜੀ ਤਰੀਕ ਹੈ ਬਾਈ ਅੱਜ? ਤੀਹ ਤਰੀਕ ਹੈਗੀ ਹੈ, ਦਸਵਾਂ ਮਹੀਨਾ ਹੈ, ਠੀਕ ਹੈ। ਤੀਹ ਦਸ ਦੋ ਹਜ਼ਾਰ ਪੱਚੀ ਹੀ ਇਹਦੇ ਤੇ ਡੇਟ ਲਿਖੀ ਹੋਈ ਹੈ। ਤੇ ਅੱਜ ਕੋਈ ਮੀਟਿੰਗ ਹੋਈ ਹੈ ਇੱਕ ਸੌ ਇੱਕ ਨਹੀਂ ਸੌਰੀ ਇੱਕ ਹਜ਼ਾਰ ਇੱਕ patwari ਦੀ ਪੋਸਟ, ਠੀਕ ਹੈ। ਤਾਂ ਇੱਕ ਹਜ਼ਾਰ ਇੱਕ ਪੋਸਟਾਂ ਆਣਗੀਆਂ patwari ਦੀ, ਉਸ ਸਬੰਧ ਦੇ ਵਿੱਚ ਆ ਮੀਟਿੰਗ ਹੋਈ ਹੈ, ਠੀਕ ਹੈ। ਤਾਂ ਬਹੁਤ ਲੰਬੇ ਟਾਈਮ ਤੋਂ ਤੁਹਾਨੂੰ ਇੰਤਜ਼ਾਰ ਸੀਗਾ, ਸਾਨੂੰ ਵੀ ਇੰਤਜ਼ਾਰ ਸੀਗਾ ਕਿ ਕਦੋਂ ਪੋਸਟਾਂ ਪੋਸਟਾਂ ਜੋ ਹੈ ਆਣਗੀਆਂ ਜਾਂ ਕਦੋਂ ਅਨਾਉਂਸਮੈਂਟ ਹੋਏਗੀ। ਤਾਂ ਇਹਦੇ ਬਾਰੇ ਚਰਚਾ ਚੱਲ ਰਹੀ ਹੈ, ਮੀਟਿੰਗ ਹੋਈ ਹੈ ਤੇ ਅਗਲੀ ਮੀਟਿੰਗ ਦੀ ਵੀ ਇਹਨਾਂ ਨੇ ਤਰੀਕ ਜੋ ਹੈ ਉਹ ਲਿਖੀ ਹੋਈ ਹੈ ਕਿ ਤਿੰਨ ਤਰੀਕ ਨੂੰ, ਯਾਨੀ ਗਿਆਰ੍ਹਵੇਂ ਮਹੀਨੇ ਦੀ ਤਿੰਨ ਨਵੰਬਰ ਨੂੰ ਵੀ ਜੋ ਹੈ ਗੱਲ ਇਹਨਾਂ ਦੀ ਮੀਟਿੰਗ ਹੋਏਗੀ ਤੇ ਜਲਦ ਹੀ ਤੁਹਾਨੂੰ ਇਹ ਅਨਾਉਂਸਮੈਂਟ ਜਾਂ ਆਫੀਸ਼ੀਅਲ ਜੋ ਹੈ ਨੋਟੀਫਿਕੇਸ਼ਨ ਪੀ ਟ੍ਰਿਪਲ ਐਸ ਬੀ ਦੀ ਸਾਈਟ ਤੇ ਦੇਖਣ ਨੂੰ ਮਿਲੇਗੀ, ਠੀਕ ਹੈ। ਇਹ ਤਾਂ ਇਕੱਲੀ patwari ਹੈ, ਇਸ ਤੋਂ ਇਲਾਵਾ ਹੋਰ ਪੋਸਟਾਂ ਵੀ ਆਉਣਗੀਆਂ। ਜਿਹੜੇ ਬੱਚੇ ਸਬ ਇੰਸਪੈਕਟਰ ਦੀ ਵੇਟ ਕਰ ਰਹੇ ਹੈ ਉਹ ਵੀ ਰੈਡੀ ਰਹੋ, ਜਾਂ ਏਐਸਆਈ ਦੀ ਵੇਟ ਕਰ ਰਹੇ ਹੈ ਉਹ ਵੀ ਰੈਡੀ ਰਹੋ। ਕਾਂਸਟੇਬਲ ਤੋਂ ਇਲਾਵਾ ਪੰਜਾਬ ਪੁਲਿਸ ਜੋ ਰੈਂਕ ਦੀ ਪੋਸਟਾਂ ਹੈ ਉਹ ਵੀ ਆਉਣਗੀਆਂ, ਹੋਰ ਕਾਫੀ ਪੋਸਟਾਂ ਆਉਣਗੀਆਂ ਵੀ ਕੁੱਲ ਮਿਲਾ ਕੇ ਸਾਰੀ ਪੋਸਟਾਂ ਇਹਨਾਂ ਨੇ ਸਿਰੇ ਚਾੜ੍ਹਨੀਆਂ ਨੇ, ਠੀਕ ਹੈ। ਛੱਬੀ ਦੇ ਵਿੱਚ ਸਾਰੀ ਭਰਤੀਆਂ ਸਿਰੇ ਚਾੜ੍ਹ ਕੇ ਜਾਣਗੇ, ਟੈਨਸ਼ਨ ਨਾ ਲਿਓ, ਤੁਸੀਂ ਆਪਣੀ ਤਿਆਰੀ ਰੱਖੋ। ਇਸ ਤੁਹਾਡੇ ਕੋਲ ਆਖਰੀ ਮੌਕਾ ਹੈ, ਉਸ ਤੋਂ ਬਾਅਦ ਆਪਾਂ ਕੁਝ ਨਹੀਂ ਕਹਿ ਸਕਦੇ। ਤਾਂ ਇਹ ਆਖਰੀ ਮੌਕਾ ਹੈ, ਜਿਹੜਾ ਲੱਗ ਗਿਆ ਉਹ ਲੱਗ ਗਿਆ ਬਸ ਫਿਰ, ਠੀਕ ਹੈ, ਓਕੇ। ਬਾਕੀ ਉਸ ਮੌਕੇ ਨੂੰ ਪੱਕਾ ਕਰਨਾ ਹੈ ਤਾਂ ਆਪਣੇ ਕੋਲ ਬੈਚ ਆਲਰੇਡੀ ਹੈ ਹੀ ਹੈ, ਪੰਜਾਬ ਸਿਲੈਕਸ਼ਨ ਬੈਚ ਤਿੰਨ ਪੁਆਇੰਟ ਜ਼ੀਰੋ ਚੱਲ ਰਿਹਾ ਹੈ। ਇਸ ਤੋਂ ਇਲਾਵਾ ਜਲਦ ਹੀ ਪੰਦਰਾਂ ਨਵੰਬਰ ਦੇ ਨੇੜੇ ਨਵਾਂ ਬੈਚ ਵੀ ਚੱਲੇਗਾ ਜੋ ਕਿ ਪੀ ਟ੍ਰਿਪਲ ਐਸ ਬੀ ਦੇ ਸਾਰੇ ਐਗਜ਼ਾਮਸ ਵਾਸਤੇ ਹੋਏਗਾ, ਖਾਸ ਤੌਰ ਤੇ patwari, ਐਕਸਾਈਜ਼ ਇੰਸਪੈਕਟਰ ਜਾਂ ਲੇਬਰ ਇੰਸਪੈਕਟਰ ਜਾਂ ਜੋ ਹੋਰ ਵੀ ਐਗਜ਼ਾਮ ਆਣੇ ਹੈ ਤੇ ਸਬ ਇੰਸਪੈਕਟਰ ਆਏਗਾ ਪੰਜਾਬ ਪੁਲਿਸ ਦਾ। ਤਾਂ ਇਹਨਾਂ ਵਾਸਤੇ ਆਲਰੇਡੀ ਆਪਣੇ ਕੋਲ ਇੱਕ ਬੈਚ ਚੱਲ ਰਿਹਾ ਹੈ, ਇਹਦੇ 'ਚ ਸਾਰਾ ਸਿਲੇਬਸ ਚੱਲ ਰਿਹਾ ਹੈ ਤੇ ਜਲਦ ਹੀ ਇੱਕ ਹੋਰ ਬੈਚ ਵੀ ਆਏਗਾ ਚਾਰ ਪੁਆਇੰਟ ਜ਼ੀਰੋ, ਠੀਕ ਹੈ। ਤਾਂ ਜਿਨ੍ਹਾਂ ਨੇ ਆਲਰੇਡੀ ਇਹਨੂੰ ਜੁਆਇਨ ਕਰ ਰੱਖਿਆ ਹੈ, ਵਧੀਆ ਹੈ ਭਾਈ, ਆਪਣੀ ਤਿਆਰੀ ਨੂੰ ਹੋਰ ਵਧੀਆ ਕਰੋ, ਠੀਕ ਹੈ, ਟੈਸਟ ਲਗਾਓ। ਤੇ ਇਸ ਤੋਂ ਇਲਾਵਾ ਜਿਹੜੇ ਨਵੇਂ ਬੈਚ ਨਾਲ ਜੁੜਨਾ ਚਾਹੁੰਦੇ ਆ ਜਾਂ ਆਫਲਾਈਨ ਸਾਡੇ ਕੋਲ ਆ ਕੇ ਪੜ੍ਹਨਾ ਚਾਹੁੰਦੇ ਆ ਤਾਂ ਬਾਈ ਉਹ ਪਟਿਆਲੇ ਆ ਸਕਦੇ ਆ, ਠੀਕ ਹੈ। ਆਪਣੀ ਅਕੈਡਮੀ ਕਿੱਥੇ ਹੈ? ਪਟਿਆਲੇ। ਆਫਲਾਈਨ ਬੈਚ ਚੱਲਦੇ ਆ ਪੀ ਟ੍ਰਿਪਲ ਐਸ ਬੀ ਵਾਸਤੇ, ਪੰਜਾਬ ਪੁਲਿਸ ਵਾਸਤੇ, ਇੱਥੇ ਆ ਸਕਦੇ ਹੋ। ਘਰੇ ਬੈਠ ਕੇ ਤਿਆਰੀ ਕਰਨੀ ਹੈ ਤਾਂ ਆਲਰੇਡੀ ਆਪਣੇ ਕੋਲ ਬੈਚ ਹੈ, ਮੈਂ ਤੁਹਾਨੂੰ ਦੱਸਿਆ ਹੀ ਹੈ, ਪੰਜਾਬ ਸਿਲੈਕਸ਼ਨ ਬੈਚ ਤਿੰਨ ਪੁਆਇੰਟ ਜ਼ੀਰੋ, ਤੇ ਜਲਦ ਹੀ ਇੱਕ ਹੋਰ ਲਾਈਵ ਬੈਚ ਵੀ ਆਉਣ ਲੱਗ ਰਿਹਾ ਹੈ, ਤਾਂ ਉਹਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਕੋਈ ਇਸ਼ੂ ਨਹੀਂ, ਠੀਕ ਹੈ। ਗੱਲ ਸਮਝੇ ਹੈ। ਤੇ ਇਸ ਤੋਂ ਇਲਾਵਾ ਜਦੋਂ ਕੋਈ ਹੋਰ ਇਨਫੋਰਮੇਸ਼ਨ ਆਏਗੀ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.